ਗੁਰੂ ਨਾਨਕ ਸਾਹਿਬ ਕਹਿੰਦੇ ਦੇਹੀ ਅੰਦਰ ਨਾਮ ਨ ਬਸ, ਤੇਰੀ ਦੇਹ ਦੇ ਅੰਦਰ ਹੀ ਰੱਬ ਦੇ ਨਾਮ ਦਾ ਵਸ ਹੈ। ਤੈਨੂੰ ਐ ਇਨਸਾਨ ਕਿਸੇ ਥਾਂ ਤੇ ਭਟਕਣ ਦੀ ਲੋੜ ਕਿ ਮੈਂ ਉਹਦੇ ਕੋਲੋਂ ਨਾਮ ਲਿਆ, ਕਿ ਮੈਂ ਉਹਦੇ ਕੋਲੋਂ ਨਾਮ ਲਿਆ। ਨਾਮ ਤਾਂ ਤੇਰੇ ਅੰਦਰ ਹੈ ਮਹਾਰਾਜ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ, ਅੰਦਰ ਹੀ ਹੈ ਤੇਰੇ। ਬਾਹਰ ਭਟਕਦਾ ਦੁਖੀ ਹੁੰਦਾ ਹੈ, ਜੇ ਭਟਕੇਗਾ ਫਿਰ ਦੁਖੀ ਹੁੰਦਾ ਵੀ ਰਹੇਗਾ। ਮਨ ਨੂੰ ਟਿਕਾ ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਘਰ ਅੰਮ੍ਰਿਤ ਘਟ ਮਾਹੀ। ਕਹਿੰਦੇ ਐ ਮਨਾ ਸਥਿਰ ਰਹਿ, ਅੰਦਰੋਂ ਹੀ ਲੱਭ, ਬਾਹਰ ਲੱਭਦਾ ਹੈ ਬਹੁਤ ਦੁਖੀ ਹੁੰਦਾ ਹੈ। ਰੱਬ ਦਾ ਨਾਮ ਤਾਂ ਤੇਰੇ ਅੰਦਰ ਹੈ, ਉਹਨੂੰ ਟਿਕ ਕੇ ਅੰਦਰੋਂ ਜਪ ਮਹਾਰਾਜ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ, ਇੱਕ ਮਨ ਇੱਕ ਚਿੱਤ ਹੋ ਕੇ ਉਹਨੂੰ ਜਪ। ਰੱਬ ਦਾ ਨਾਮ ਅੰਦਰ ਹੈ, ਕਿਸੇ ਕੋਲ ਨਹੀਂ ਹੈ ਕਿ ਅਸੀਂ ਕਿਸੇ ਕੋਲੋਂ ਜਾ ਕੇ ਲੈ ਆਈਏ। ਜਿਵੇਂ ਅਸੀਂ ਕਹਿ ਦਿੰਦੇ ਹਾਂ ਜੀ ਫਲਾਣੇ ਨੇ ਸਾਨੂੰ ਨਾਮ ਦੇ ਦਿੱਤਾ, ਅਸੀਂ ਉਹਦੇ ਕੋਲੋਂ ਨਾਮ ਲਿਆ ਹੋਇਆ, ਅਸੀਂ ਨਾਮ ਧਾਰਨ ਕੀਤਾ ਹੋਇਆ। ਗੁਰੂ ਕਹਿੰਦੇ ਨੇ, ਕਹਿੰਦੇ ਤੇਰੇ ਕੋਲ ਹੀ ਹੈ ਮਹਾਰਾਜ ਕਹਿੰਦੇ। ਉਹਨੂੰ ਅੰਦਰੋਂ ਖੋਜ, ਅੰਦਰੋਂ ਲੱਭ, ਬਾਹਰ ਢੂੰਡਦਾ ਦੁਖੀ ਹੁੰਦਾ ਹੈ। ਗੁਰੂ ਦੀ ਲੋੜ ਇਸ ਕਰਕੇ ਹੈ ਕਿ ਗੁਰੂ ਨੇ ਤੇਰੇ ਅੰਦਰੋਂ ਨੂੰ ਪ੍ਰਗਟ ਕਰਨਾ ਹੈ ਬਸ। ਗੁਰੂ ਨੇ ਬਾਣੀ 'ਚ ਇਹ ਨਹੀਂ ਕਿਹਾ ਕਿ ਮੈਂ ਤੈਨੂੰ ਨਾਮ ਦਿੰਦਾ। ਮਹਾਰਾਜ ਕਹਿੰਦੇ ਗੁਰਬਾਣੀ ਨੂੰ ਪੜ੍ਹੇਂਗੇ, ਇਹਦੇ ਵਿੱਚੋਂ ਨਾਮ ਦੀ ਪ੍ਰਾਪਤੀ ਹੋ ਜਾਣੀ ਹੈ, ਤੇਰੇ ਅੰਦਰ ਦਾ ਨਾਮ ਤੈਨੂੰ ਮਿਲ ਜਾਣਾ ਅੰਦਰ। ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਰਤਨ ਜਵੇਹਰ ਲਾਲ ਹਰ ਨਾਮਾ, ਗੁਰ ਕਾਢ ਤਲੀ ਦਿਖਲਾਇਆ। ਕਹਿੰਦੇ ਗੁਰੂ ਨੇ ਕੱਢ ਕੇ ਨਾ ਤੈਨੂੰ ਪ੍ਰਗਟ ਕਰਕੇ ਦਿਖਾ ਦੇਣਾ। ਜਿਸ ਤਰ੍ਹਾਂ ਹਥੇਲੀ ਤੇ ਪਈ ਹੋਈ ਚੀਜ਼ ਸਾਰੇ ਪਾਸਿਆਂ ਤੋਂ ਸਾਨੂੰ ਦਿਸਦੀ ਹੈ ਨਾ, ਗੁਰੂ ਨੇ ਇਸੇ ਤਰ੍ਹਾਂ ਤੇਰੇ ਅੰਦਰੋਂ ਨੂੰ ਪ੍ਰਗਟ ਕਰ ਦਿੱਤਾ। ਰਤਨ ਜਵੇਹਰ ਲਾਲ ਹਰ ਨਾਮਾ, ਗੁਰ ਕਾਢ ਤਲੀ ਦਿਖਲਾਇਆ। ਗੁਰੂ ਰਾਮਦਾਸ ਦਾ ਬਚਨ ਹੈ। ਕਹਿੰਦੇ ਗੁਰੂ ਨੇ ਤੇਰੇ ਅੰਦਰੋਂ ਨੂੰ ਪ੍ਰਗਟ ਕਰਨਾ ਹੈ, ਪਰ ਤੇਰੇ ਅੰਦਰ ਹੀ ਹੈ, ਕਿਤੇ ਬਾਹਰ ਨਹੀਂ ਹੈ। ਐ ਵੀ ਨਾ ਕਿਸੇ ਕੋਲ ਭਟਕਿਆ ਕਿ ਜੀ ਮੈਂ ਉਹਦੇ ਕੋਲੋਂ ਨਾਮ ਲੈ ਕੇ ਆਇਆ, ਜਾਂ ਉਹਨੇ ਸਾਨੂੰ ਨਾਮ ਦੇਣਾ ਹੈ, ਜਾਂ ਅਸੀਂ ਉਹਦੇ ਕੋਲੋਂ ਨਾਮ ਲਿਆ ਹੋਇਆ ਹੈ। ਗੁਰੂ ਕਹਿੰਦੇ ਨੇ, ਕਹਿੰਦੇ ਭਟਕਣਾ ਟਿਕ ਅੰਦਰ ਟਿਕ, ਆਪਣੇ ਮਨ ਨੂੰ ਟਿਕਾ, ਤੇਰੇ ਅੰਦਰ ਹੀ ਰੱਬ ਦਾ ਨਾਮ ਹੈ, ਇੱਥੋਂ ਹੀ ਉਹਨੂੰ ਜਪ, ਇੱਥੋਂ ਹੀ ਉਹਨੂੰ ਪਾਏ।